ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਤੁਹਾਡੇ ਲਈ ਆਪਾਂ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਏ ਹਾਂ, ਕਿਉਂਕਿ ਗੁਰਦਾਸਪੁਰ ਦੇ ਇੱਕ ਬਹੁਤ ਵੱਡੇ ਇੰਸਟੀਚਿਊਟ ਨੇ, ਜੋ ਕਿ ਬਹੁਤ ਪੁਰਾਣਾ ਹੈ, ਉਹਨਾਂ ਦੇ 24 ਬੱਚੇ ਜਿਹੜੇ ਆ ਟੈਸਟ ਵਿੱਚ ਅਪੀਅਰ ਹੋਏ ਸੀ ਔਰ 24 ਦੇ 24 ਬੱਚੇ ਜਿਹੜੇ ਆ ਉਹ ਸਿਲੈਕਟ ਹੋ ਗਏ ਨੇ। ਤੇ ਉਹ ਇੰਸਟੀਚਿਊਟ ਦਾ ਨਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਉਹ ਇੰਸਟੀਚਿਊਟ ਹੈਗਾ ਹਾਰਡ ਲਾਈਨਸ, ਜੋ ਕਿ ਪੋਸਟ ਆਫਿਸ ਦੇ ਬੈਕ ਸਾਈਡ ਤੇ ਹੈ। ਉੱਥੇ ਦੇ ਜਿਹੜੇ ਐਮਡੀ ਹੈ ਤੇ ਜਿਹੜੇ ਉੱਥੋਂ ਦੇ ਡਾਇਰੈਕਟਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਇਸ ਇੰਸਟੀਚਿਊਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਇਸ ਇੰਸਟੀਚਿਊਟ ਵਿੱਚ ਉਹ ਕਿਹੜੀ ਕਿਹੜੀਆਂ ਜਿਹੜੀਆਂ ਸੇਵਾਵਾਂ ਜਿਹੜੀਆਂ ਉਹ ਲੋਕਾਂ ਨੂੰ ਮੁਹੱਈਆ ਕਰਾ ਰਹੇ ਨੇ। ਤੋ ਸਾਡੇ ਨਾਲ ਇਸ ਇੰਸਟੀਚਿਊਟ ਦੇ ਐਮਡੀ ਸਚਿਨ ਗੁਪਤਾ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸਰ ਉਹ ਆਪਣੇ ਇਸ ਇੰਸਟੀਚਿਊਟ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਸਚਿਨ ਗੁਪਤਾ।
ਔਰ ਲੋਕੇਸ਼ਨ ਦੱਸ ਦਿਓ।
ਸਾਡੇ ਸੈਂਟਰ ਦੀ ਲੋਕੇਸ਼ਨ ਆ ਡਾਕਖਾਨਾ ਬੈਕ ਸਾਈਡ ਤੇ, ਮੇਨ ਗੌਰਵ ਮੈਡੀਕਲ ਸਟੋਰ ਦੇ ਨਾਲ ਹੀ ਅੰਦਰ ਗਲੀ ਮੁੜਦੀ ਹੈ ਤੇ ਲਾਸਟ ਜਾ ਕੇ ਲੈਫਟ ਟਰਨ ਕਰਾਂਗੇ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ 24 ਬੱਚੇ ਔਰ ਇੱਕੋ ਟਾਈਮ ਬੱਚੇ ਸਿਲੈਕਟ ਹੋਏ, ਬਹੁਤ ਵੱਡੀ ਉਪਲਬਧੀ ਹੈ। ਖਾਸ ਕਰ ਆਪਾਂ ਦੇਖੀਏ, ਬਹੁਤ ਸਾਰੇ ਇੰਸਟੀਚਿਊਟ ਦੇਖੇ ਆਪਾਂ, ਪਰ ਇਹ ਇੰਸਟੀਚਿਊਟ ਇੱਕ ਅਜਿਹਾ ਹੈ ਜਿਹਦੇ ਬੱਚੇ ਕਾਫੀ ਜਿਹੜੇ ਹੈ ਮੁਕਾਮ ਤੇ, ਵੱਡੇ ਵੱਡੇ ਮੁਕਾਮ ਤੇ ਪੁੱਜੇ ਨੇ ਔਰ ਹਾਲ ਹੀ ਵਿੱਚ 24 ਬੱਚੇ ਸਿਲੈਕਟ ਹੋਏ, ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਅਸੀਂ ਬਹੁਤ ਜ਼ਿਆਦਾ ਗਰਵ ਮਹਿਸੂਸ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲ ਅਗਨੀਵੀਰ ਦੇ ਅੰਦਰ, ਅਗਨੀਵੀਰ ਭਰਤੀ ਜਿਹੜੀ ਜੁਲਾਈ 2025 ਚ ਹੋਈ ਹੈ, ਉਹਦੇ ਅੰਦਰ 24 ਬੱਚੇ ਮੇਰੇ ਕੋਲ ਆਏ ਸੀ ਤੇ 24 ਦੇ 24 ਬੱਚੇ ਹੀ ਸਾਡੇ ਸਾਰੇ ਸਾਰੇ ਸਿਲੈਕਟਡ ਹੋਏ ਆ। ਤੇ ਈਵਨ then ਇੱਕ ਹੋਰ ਵੱਡੀ ਖੁਸ਼ਖਬਰੀ ਹੈ ਕਿ ਇਹਦੇ ਵਿੱਚੋਂ ਕੁਝ ਬੱਚੇ ਐਸੇ ਆ ਜਿਨ੍ਹਾਂ ਨੇ ਦੋ ਦੋ ਟੈਸਟ ਕਲੀਅਰ ਕੀਤੇ ਆ, ਕਿਉਂਕਿ ਐਤਕੀਂ ਫਸਟ ਟਾਈਮ ਇਹ ਹੋਇਆ ਸੀ ਕਿ ਅਗਨੀਵੀਰ ਵਾਲਿਆਂ ਨੇ ਮੀਨ ਕਿਹਾ ਸੀ ਕਿ ਬੱਚਾ ਇੱਕ ਟਾਈਮ ਤੇ ਦੋ ਟੈਸਟ ਭਰ ਸਕਦਾ, ਜਿਹਦੇ ਵਿੱਚੋਂ ਕੁਝ ਬੱਚੇ ਐਸੇ ਆ ਜਿਨ੍ਹਾਂ ਨੇ ਜੀਡੀ ਦਾ, ਕਲੈਰੀਕਲ ਦਾ ਦੋ ਦੋ ਟੈਸਟ ਇਕੱਠੇ ਨਿਕਲੇ ਆ ਬੱਚਿਆਂ ਦੇ।
ਸਰ, ਜਦੋਂ ਤੁਹਾਨੂੰ ਖੁਸ਼ਖਬਰੀ ਮਿਲੀ ਤੇ ਵਾਕਈ ਸੀਨਾ ਜਿਹੜਾ ਆ ਗਰਵ ਨਾਲ ਉੱਚਾ ਹੋ ਗਿਆ ਨਾ?
ਬਿਲਕੁਲ, ਬਿਲਕੁਲ, ਬਹੁਤ ਉੱਚਾ ਹੋ ਜਾਂਦਾ, ਕਿਉਂਕਿ ਮੇਰੇ ਕੋਲ ਤੁਸੀਂ ਇਹ ਸੋਚ ਨਹੀਂ ਸਕਦੇ ਕਿ ਗੁਰਦਾਸਪੁਰ ਨਹੀਂ, ਮੇਰੇ ਗੁਰਦਾਸਪੁਰ ਦੇ ਲਾਗੇ ਛਾਗੇ ਜਿੰਨੇ ਪਿੰਡ ਆ ਨਾ, ਇਹਨਾਂ ਤੋਂ ਵੀ ਬੱਚੇ ਆ ਰਹੇ ਆ। ਮੀਨ ਜਿਵੇਂ ਡੇਰਾ ਬਾਬਾ ਨਾਨਕ, ਕਲਾਨੌਰ, ਮੀਨ ਭੈਣੀ ਮੀਆਂ ਖਾਨ, ਮੀਨ ਤਾਰਾਗੜ੍ਹ, ਦੀਨਾਨਗਰ, ਇਧਰੋਂ ਦਰਾਂਗਲਾ ਸਾਈਡ ਤੋਂ, ਮੀਨ ਤੁਸੀਂ ਕਹਿ ਸਕਦੇ ਹੋ ਕਿ ਈਵਨ then ਬਟਾਲੇ ਤੋਂ, ਰਈਏ ਤੋਂ, ਮੀਨ ਗੁਰਦਾਸਪੁਰ ਡਿਸਟ੍ਰਿਕਟ ਤੋਂ ਮੀਨ 25 ਤੋਂ 30 ਕਿਲੋਮੀਟਰ ਦੀ ਹਦੂਦ ਦੇ ਅੰਦਰ ਅੰਦਰ ਮੇਰੇ ਕੋਲ ਬੱਚੇ ਸੈਂਟਰ ਪਹੁੰਚ ਰਹੇ ਆ।
ਸਰ, ਸਾਡੇ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦਿਓ, ਹਾਰਡ ਲਾਈਨ ਇੰਸਟੀਚਿਊਟ ਇਹਦਾ ਨਾਂ ਕਿਉਂ ਰੱਖਿਆ ਗਿਆ ਔਰ ਕਿਸ ਬਿਹਾਫ ਤੇ ਰੱਖਿਆ ਗਿਆ?
ਹਾਰਡ ਲਾਈਨ ਅਸੀਂ ਐਕਚੁਅਲੀ ਮੀਨ ਸਾਡੀ ਕੋਈ ਫੈਮਿਲੀ ਬੈਕਗ੍ਰਾਉਂਡ ਜਿਹੜੀ ਆ, ਉਹ ਸਾਰੇ ਹੀ ਗਵਰਨਮੈਂਟ ਪੇਸ਼ਾ ਵਾਲੇ ਸੀ। ਅਸੀਂ ਇਸ ਲਾਈਨ ਦੇ ਵਿੱਚ ਕਦੀ ਵੀ ਮੀਨ ਸੋਚਿਆ ਨਹੀਂ ਕਿ ਅਸੀਂ ਇਸ ਲਾਈਨ ਦੇ ਵਿੱਚ ਆ ਕੇ, ਮੀਨ ਤੁਸੀਂ ਕਹਿ ਸਕਦੇ ਹੋ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਆ ਕੇ ਆਪਣੇ ਆਪ ਨੂੰ ਜ਼ਿਆਦਾ ਮੀਨ ਫਰਨਿਸ਼ ਕਰ ਸਕਦੇ ਹਾਂ। ਉਸ ਟਾਈਮ ਤੇ ਸਾਡੇ ਲਈ ਇਹ ਸੋਚਿਆ ਸੀ ਕਿ ਇਹ ਜਿਹੜਾ ਸਟਾਰਟ ਹੈ, ਬਹੁਤ ਆਸਾਨ ਨਹੀਂ ਹੈ, ਇਹ ਇੱਕ ਡਿਫਿਕਲਟ ਟਾਸਕ ਹੈ। ਸੋ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਇਹਦਾ ਨਾਮ ਉਸ ਟਾਈਮ ਡਿਸਾਈਡ ਕੀਤਾ ਹੈ ਕਿ ਹਾਰਡ ਲਾਈਨ।
ਲੱਗਦਾ ਹੈ ਕਿ ਉਹ ਜਿਹੜਾ ਹਾਰਡ ਲਾਈਨ ਰੱਖਿਆ ਹੈ ਤੁਸੀਂ ਨਾਮ, ਉਹ ਬਿਲਕੁਲ ਹੁਣ ਠੀਕ ਹੈ, ਓਕੇ ਹੈ ਕੰਮ?
ਬਿਲਕੁਲ ਡੈਫੀਨੇਟ। ਮੀਨ ਤੁਸੀਂ ਇਹ ਤੁਸੀਂ ਦੇਖੋ ਕਿ ਇੱਥੇ ਇਹ ਨਹੀਂ ਕਿ ਤੁਸੀਂ ਸਿੰਪਲ, ਮੀਨ ਤੁਸੀਂ ਇਹਦੇ ਵਿੱਚ ਮੇਰੀ ਨਹੀਂ, ਬੱਚਿਆਂ ਦੀ ਫੀਡਬੈਕ ਲੈ ਕੇ ਦੇਖ ਸਕਦੇ ਹੋ। ਮੀਨ ਮੈਂ ਜਿਸ ਵੀ ਏਰੀਏ ਤੋਂ, ਮੇਰਾ ਸੈਂਟਰ ਦਾ ਨਾਮ ਜਿਹੜਾ ਹੈ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਇਹ ਕੋਈ ਫਰੈਂਚਾਈਜ਼ੀ ਨਹੀਂ ਹੈ। ਅਸੀਂ ਕਿਸੇ ਦੇ ਅੰਡਰ ਨਹੀਂ ਹੈ। ਇਹ ਮੀਨ ਇੱਕ ਸਟੈਂਡ ਅਲੋਨ, ਇੱਕ ਮੀਨ ਦੀ ਕਹਿੰਦੇ ਇੰਡੀਵਿਜੂਅਲ ਇੱਕ ਇੰਸਟੀਚਿਊਟ ਹੈ ਤੇ ਗੁਰਦਾਸਪੁਰ ਦਾ ਲਗਭਗ ਸਭ ਤੋਂ ਪੁਰਾਣਾ ਇੰਸਟੀਚਿਊਟ ਹੈ। ਇਹਦੇ ਵਿੱਚ ਹਰ ਤਰ੍ਹਾਂ ਦੇ ਬੱਚੇ ਮੀਨ ਸਾਡੇ ਕੋਲ ਆਉਂਦੇ ਆ। ਈਵਨ then Agniveer ਨਹੀਂ, ਇਹਦੇ ਵਿੱਚ ਮੇਰੇ ਕੋਲ ਜਿਹੜੇ ਬੱਚੇ ਆ ਉਹ ਸੈਨਿਕ ਸਕੂਲ ਦੇ ਲਈ ਰਿਲੇਟਡ ਆ, ਮੀਨ ਆਰਐਮਐਸ ਰਾਸ਼ਟਰੀ ਮਿਲਟਰੀ ਸਕੂਲ ਜਿਹੜੇ ਆ ਉਹਨਾਂ ਦੇ ਰਿਲੇਟਡ ਆਉਂਦੇ ਆ ਬੱਚੇ, ਨਵੋਦਿਆ ਦੇ ਰਿਲੇਟਡ ਆ। ਈਵਨ then ਇਹਨਾਂ ਦੇ ਨਾਲ ਨਾਲ ਅਸੀਂ ਇੱਥੇ ਕੰਪਿਊਟਰ ਦੀ ਟ੍ਰੇਨਿੰਗ ਵੀ ਮੁਹੱਈਆ ਕਰਾਉਂਦੇ ਆ ਬੱਚਿਆਂ ਨੂੰ।
ਸਰ, ਜਿੱਦਾਂ ਸਰਕਾਰ ਵੱਲੋਂ ਕੰਪਿਊਟਰ ਦੇ ਜਿਹੜੇ ਆ ਫ੍ਰੀ ਕੋਚਿੰਗ ਜਿਹੜੇ ਆ ਉਹ ਵੀ ਲੱਗਦੇ ਆ, ਕਲਾਸਿਸ ਲੱਗਦੀਆਂ, ਉਹ ਵੀ ਕਰਵਾ ਰਹੇ ਹੋ ਪ੍ਰੋਵਾਈਡ ਬੱਚਿਆਂ ਨੂੰ, ਜਾਂ ਨੀਡੀ ਜਿਹੜੇ ਸਟੂਡੈਂਟਸ ਆ ਉਹਨਾਂ ਵਾਸਤੇ ਕੀ ਕੀ ਕਰ ਰਹੇ ਹੋ ਤੁਸੀਂ?
ਜਿਹੜੇ ਨੀਡੀ ਸਟੂਡੈਂਟਸ ਹੈ, ਉਹਦੇ ਵਿੱਚ ਇਹ ਆਂਦਾ ਕਿ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਕੋਰਸਿਸ ਚਲਾਏ ਜਾਂਦੇ ਆ।
ਬਿਲਕੁਲ, ਬਿਲਕੁਲ।
ਉਹਨਾਂ ਦੀ ਜਦੋਂ ਵੀ ਸਰਕਾਰ ਵੱਲੋਂ ਸਾਨੂੰ ਮਨਜ਼ੂਰੀ ਮਿਲਦੀ ਹੈ, ਅਸੀਂ ਉਸ ਟਾਈਮ ਤੇ ਉਹਨੂੰ ਚਲਾਉਂਦੇ ਹਾਂ।
ਤੇ ਸਰ, ਆਉਣ ਵਾਲੇ ਦਿਨਾਂ ਵਿੱਚ ਹਾਰਡ ਲਾਈਨਸ ਨੂੰ ਕਿਸ ਤਰ੍ਹਾਂ ਵੇਖਦੇ ਹੋ in future?
In future Hardline the future ਮੀਨ ਬੱਚਿਆਂ ਦੇ ਰਿਜ਼ਲਟ ਦੇ ਕਾਰਨ ਬ੍ਰਾਈਟ ਹੀ ਬ੍ਰਾਈਟ ਹੈ। ਕਿਉਂਕਿ ਮੇਨ ਚੀਜ਼ ਹੈ ਕਿ ਇੱਥੇ ਮੇਨ ਬੱਚਾ ਚਾਹੇ ਲੋਅਰ ਤੋਂ ਅਪਰ ਲੈਵਲ ਦਾ ਹੈ, ਜਿਸ ਮਰਜ਼ੀ ਲੈਵਲ ਦਾ ਹੈ, ਅਸੀਂ ਇਸ ਜਗ੍ਹਾ ਤੇ ਇਸ ਇੰਸਟੀਚਿਊਟ ਦੇ ਵਿੱਚ ਬੱਚਿਆਂ ਨੂੰ ਮੀਨ ਸਿੰਗਲ ਅਟੈਂਸ਼ਨ ਪ੍ਰੋਵਾਈਡ ਕਰਦੇ ਆ। ਈਵਨ then ਮੀਨ ਜਿਹੜਾ ਸਾਡਾ ਸੈਂਟਰ ਇੰਸਟੀਚਿਊਟ ਹੈ, ਇਹਦੇ ਅੰਦਰ ਕੀ ਕੀਤਾ ਜਾਂਦਾ ਹੈ, ਪੇਰੈਂਟਸ ਨੂੰ ਵੀ ਫੀਡਬੈਕ ਪ੍ਰੋਵਾਈਡ ਕੀਤੀ ਜਾਂਦੀ ਹੈ। ਮੀਨ ਅਸੀਂ ਥਰੂ WhatsApp ਬੱਚੇ ਦਾ ਰਿਜ਼ਲਟ ਸ਼ੋ ਕੀਤਾ ਜਾਂਦਾ ਹੈ ਕਿ ਬੱਚਾ ਕਿਸ ਲੈਵਲ ਤੇ ਸਟੈਂਡ ਕਰ ਰਿਹਾ, ਤਾਂ ਕਿ ਪੇਰੈਂਟਸ ਨੂੰ ਘਰ ਬੈਠੇ ਪਤਾ ਚੱਲ ਸਕੇ ਕਿ ਬੱਚੇ ਦਾ ਲੈਵਲ ਕੀ ਚੱਲ ਰਿਹਾ।
ਤੋ ਸਾਡੇ ਨਾਲ ਇਸ ਹਾਰਡਲਾਈਨ ਇੰਸਟੀਚਿਊਟ ਦੇ ਡਾਇਰੈਕਟਰ ਮੈਡਮ ਰੂਪਮ ਗੁਪਤਾ ਜੀ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਇੰਸਟੀਚਿਊਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਇਸ ਵੱਡੀ ਅਚੀਵਮੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਮੈਡਮ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you sir.
Madam, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਜਿਹੜੇ ਤੁਹਾਡੇ ਹਾਲ ਹੀ ਚ 24 ਬੱਚੇ ਸਿਲੈਕਟ ਹੋਏ ਨੇ ਔਰ ਨਾਲ ਨਾਲ ਕਿਹੜੇ ਕਿਹੜੇ ਜਿਹੜੀ ਹੈ ਕੋਚਿੰਗ ਤੁਸੀਂ ਅਵੇਲੇਬਲ ਕਰਵਾ ਰਹੇ ਹੋ?
ਸਰ, ਤੁਸੀਂ ਹੁਣ ਜਿਵੇਂ ਦੇਖਦੇ ਹੋ ਕਿ 24 ਤੋਂ 24 ਬੱਚੇ ਜਿਹੜੇ ਸਾਡੇ ਸਿਲੈਕਟ ਹੋਏ ਆ, ਉਹ ਅਗਨੀਵੀਰ ਭਰਤੀ ਦੇ ਅੰਡਰ ਸਿਲੈਕਟ ਹੋਏ ਆ। ਇਸ ਤੋਂ ਇਲਾਵਾ ਸਰ, ਐਸਐਸਸੀ ਦੀ ਕੋਚਿੰਗ, ਬੈਂਕਿੰਗ ਦੀ ਕੋਚਿੰਗ, ਪੰਜਾਬ ਗਵਰਨਮੈਂਟ ਦੇ ਅੰਦਰ ਜਿੰਨੇ ਵੀ ਟੈਸਟ ਹੈ, ਜਿਵੇਂ ਤੁਹਾਡਾ ਹੋ ਗਿਆ ਪੀਟੈਟ ਦਾ ਟੈਸਟ ਹੋ ਗਿਆ ਜਾਂ ਪਟਵਾਰੀ ਦਾ ਟੈਸਟ ਹੋ ਗਿਆ, ਪੰਜਾਬ ਪੁਲਿਸ ਦਾ ਟੈਸਟ ਹੋ ਗਿਆ, ਸਾਰੀ ਕੋਚਿੰਗ ਸਰ ਅਸੀਂ ਇੱਥੇ ਅਵੇਲੇਬਲ ਪ੍ਰੋਵਾਈਡ ਕਰਦੇ ਹਾਂ।
ਮੈਡਮ, ਆਪਾਂ ਸੁਣਿਆ ਕਿ 250 ਤੋਂ ਉੱਪਰ ਬਹੁਤ ਬੱਚੇ ਜਿਹੜੇ ਆ ਉਹ ਗਵਰਨਮੈਂਟ ਜੌਬ ਤੇ ਨੇ। ਹੋਰ ਵੀ ਬਹੁਤ ਬੱਚੇ ਜਿਹੜੇ ਮੁਕਾਮ ਤੇ ਪੁੱਜੇ ਨੇ, ਸਾਡੇ ਦਰਸ਼ਕਾਂ ਨੂੰ ਵੀ ਜਾਣਕਾਰੀ ਦਿਓ।
ਸਰ, ਤੁਸੀਂ ਬਹੁਤ ਸਹੀ ਸੁਣਿਆ, 250 ਪਲੱਸ ਸਿਲੈਕਸ਼ਨ ਸਾਡੇ ਸੈਂਟਰ ਵਿੱਚ ਹੋ ਚੁੱਕੀ ਹੈ। ਬਹੁਤ 250 ਪਲੱਸ ਸਿਲੈਕਸ਼ਨ ਸਾਡੇ ਸੈਂਟਰ ਵਿੱਚ ਹੋ ਚੁੱਕੀ ਹੈ ਔਰ ਸਟਿਲ 250 ਪਲੱਸ ਵਿੱਚ ਇਹ 24 ਬੱਚੇ ਹੋਰ ਐਡਡ ਹੈ 250 ਪਲੱਸ ਚ।
ਤੇ ਮੈਡਮ, ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਇਹੀ ਕਹਿਣਾ ਚਾਹਾਂਗੀ ਕਿ ਜਿਹੜਾ ਵੀ ਬੱਚਾ ਸਮਝਦਾ ਹੈ ਕਿ ਮੈਂ ਗਵਰਨਮੈਂਟ ਟੈਸਟ ਕਲੀਅਰ ਕਰਨਾ ਹੈ, ਤਾਂ ਮੈਨੂੰ ਲੱਗਦਾ ਹੈ ਕਿ ਹਾਰਡਲਾਈਨ ਇੰਸਟੀਚਿਊਟ ਉਹਨੂੰ ਚੂਜ਼ ਕਰਨਾ ਚਾਹੀਦਾ ਹੈ, ਕਿਉਂਕਿ ਇੱਥੇ ਅਸੀਂ ਜਿਹੜੀ ਸਟੱਡੀ ਮਟੀਰੀਅਲ ਸਭ ਕੁਝ ਸਾਨੂੰ ਸੈਂਟਰ ਵੱਲੋਂ ਮਿਲੇਗਾ, 1 ਟੂ 1 ਤੁਹਾਨੂੰ ਪੜ੍ਹਾਇਆ ਜਾਏਗਾ। ਤੁਹਾਨੂੰ ਸਾਰੀ ਫੈਸਿਲਿਟੀ, ਆਨਲਾਈਨ ਫੈਸਿਲਿਟੀ ਟੈਸਟ ਦੀ ਵੀ ਅਵੇਲੇਬਲ ਮੁਹੱਈਆ ਕਰਾਈ ਜਾਏਗੀ, ਜਿਹਦੇ ਵਿੱਚ ਤੁਸੀਂ ਆਨਲਾਈਨ ਬੈਠ ਕੇ ਟੈਸਟ ਕਰ ਸਕਦੇ ਹੋ। ਪ੍ਰੈਕਟਿਸ ਸੈੱਟ ਤੁਹਾਨੂੰ ਮਿਲਣਗੇ, ਵੀਕਲੀ ਟੈਸਟ ਹੋਣਗੇ, ਮੌਕ ਟੈਸਟ ਹੋਣਗੇ, ਇਹਨਾਂ ਦੇ ਰਿਜ਼ਲਟ ਤੁਹਾਡੇ ਪੇਰੈਂਟਸ ਤੱਕ ਪਹੁੰਚਾਏ ਜਾਣਗੇ। ਇਨ ਸ਼ੋਰਟ, ਅਗਰ ਬੱਚਾ ਨਹੀਂ ਪੜ੍ਹ ਰਿਹਾ ਤੇ ਉਹਦੀ ਵੀ ਅਸੀਂ ਪੇਰੈਂਟਸ ਨੂੰ ਗਾਈਡੈਂਸ ਦਿੰਦੇ ਆ ਕਿ ਨਹੀਂ, ਇਹ ਤੁਹਾਡਾ ਬੱਚਾ ਨਹੀਂ ਪੜ੍ਹ ਰਿਹਾ, ਪਲੀਜ਼ ਇਹਨੂੰ ਗਾਈਡ ਕਰੋ ਜਾਂ ਇਹਨੂੰ ਮੋਟੀਵੇਟ ਕਰੋ ਤਾਂ ਕਿ ਇਹ ਹੋਰ ਪੜ੍ਹੇ।
ਮੈਡਮ, ਅਗਰ ਕਿਸੇ ਨੇ ਸੰਪਰਕ ਕਰਨਾ ਹੈ ਤਾਂ ਕਿਸ ਤਰ੍ਹਾਂ ਸੰਪਰਕ ਕਰ ਸਕਦਾ ਤੁਹਾਡੇ ਨਾਲ?
ਸਰ, ਤੁਸੀਂ ਸੰਪਰਕ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ 9855451251। ਇੱਥੇ ਕੰਟੈਕਟ ਕਰ ਸਕਦੇ ਹੋ।
Location?
Location sir, behind Head Post Office Colony, Gurdaspur ਹੈ।
ਇਹ ਸਨ ਸਾਡੇ ਨਾਲ ਹਾਰਡਲਾਈਨ ਇੰਸਟੀਚਿਊਟ ਦੇ ਡਾਇਰੈਕਟਰ ਮੈਡਮ ਰੂਪਮ ਗੁਪਤਾ ਜੀ ਔਰ ਹਾਰਡਲਾਈਨ ਇੰਸਟੀਚਿਊਟ ਦੇ ਜਿਹੜੇ ਹੈ ਓਨਰ ਜਿਹੜੇ ਹੈਗੇ ਆ ਸਚਿਨ ਗੁਪਤਾ ਜੀ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਇਸ ਇੰਸਟੀਚਿਊਟ ਨੇ ਬਹੁਤ ਮੱਲਾਂ ਮਾਰੀਆਂ ਨੇ ਔਰ ਬਹੁਤ ਵੱਡੇ ਮੁਕਾਮ ਤੱਕ ਜਿਹੜੇ ਆ ਇੱਥੋਂ ਦੇ ਜਿਹੜੇ ਆ ਵਿਦਿਆਰਥੀ ਪੁੱਜੇ ਨੇ। ਅਗਰ ਤੁਸੀਂ ਵੀ ਆਪਣੇ ਬੱਚੇ ਦਾ ਭਵਿੱਖ ਬਣਾਉਣਾ ਚਾਹੁੰਦੇ ਹੋ ਤਾਂ ਇਸ ਸੈਂਟਰ ਵਿੱਚ ਜਿਹੜਾ ਹੈ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਓ ਅਤੇ ਆਪਣੇ ਬੱਚੇ ਦੇ ਜਿਹੜੇ ਫਿਊਚਰ ਨੂੰ ਸੇਵ ਕਰੋ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।
ਹਾਂਜੀ ਬੱਚੇ, ਦੱਸ ਦਿਓ ਅੱਜ ਕਿਹੜਾ ਐਗਜ਼ਾਮ ਹੋਇਆ ਸੀ ਤੇ ਤੁਸੀਂ ਕਿਹੋ ਜਿਹਾ ਅੱਜ ਮਹਿਸੂਸ ਕਰ ਰਹੇ ਹੋ?
ਹਾਂਜੀ।
ਕਿਹੜੇ ਇੰਸਟੀਟਿਊਸ਼ਨ ਪੜ੍ਹਦੇ ਜੇ ਤੇ ਕੀ ਤੁਹਾਡਾ ਨਾਮ?
ਠੀਕ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਰਨਜੋਤ ਸਿੰਘ, ਵਿਲੇਜ ਹਕੀਮਪੁਰ, ਡਿਸਟ੍ਰਿਕਟ ਗੁਰਦਾਸਪੁਰ। ਤੇ ਇਹ ਹਾਰਡਲਾਈਨ ਇੰਸਟੀਚਿਊਟ ਅਸੀਂ ਆਰਮੀ ਜੀਡੀ ਦੇ ਪੇਪਰ ਦੀ ਤਿਆਰੀ ਕਰਦੇ ਪਏ ਸੀ। ਇਹ ਸਾਰੇ ਸਟੂਡੈਂਟ, ਕੋਈ ਕਲਰਕ ਦਾ ਟੈਸਟ, ਕੋਈ ਟ੍ਰੇਡਮੈਨ ਦਾ ਟੈਸਟ, ਕੋਈ ਜੀਡੀ ਦਾ, ਜਿਹੜੇ ਜਿਹੜੇ ਦੀ ਜੋ ਜਿਹੜਾ ਤਿਆਰੀ ਕਰਦਾ ਸੀ, ਉਹ ਸਾਰਿਆਂ ਨੇ ਆਪਣਾ ਟੈਸਟ ਅਚੀਵ ਕੀਤਾ, ਵਧੀਆ ਮਤਲਬ ਤਿਆਰ ਹੋਏ ਨੇ ਤੇ 100% ਵਧੀਆ ਸਰ ਨੇ ਹੋਰਾਂ ਪੜ੍ਹਾਇਆ ਤੇ ਪਾਸ ਹੋਏ ਸਾਰੇ ਬੱਚੇ। ਤੇ ਬਾਕੀ ਚਲੋ ਜਿਹੜੇ ਵੀਰ ਭਰਾ ਨੇ ਤਿਆਰੀ ਕਰਨੀ ਹੋਏ ਤੇ ਉਹ ਇਸ ਸੈਂਟਰ ਵਿੱਚ ਆਉਣ ਦੀ ਕਿਰਪਾਲਤਾ ਕਰੇ। ਬਾਕੀ ਧੰਨਵਾਦ ਜੀ।
ਕਿੱਥੋਂ, ਲੋਕੇਸ਼ਨ ਕਿੱਥੇ ਹੈ ਸੈਂਟਰ?
ਸੈਂਟਰ ਦੀ ਲੋਕੇਸ਼ਨ ਹੈਗੀ ਜੀ ਜੇਲ੍ਹ ਰੋਡ ਤੇ, ਆਪਾਂ ਪੋਸਟਰ ਲੱਗਾ। ਪਹਿਲੀ ਗਲੀ ਮੁੜਦੀ ਹੈ ਅੰਦਰ ਨੂੰ ਲੱਗੇ ਹਾਰਡਲਾਈਨ ਇੰਸਟੀਚਿਊਟ ਦੇ।
ਤੇ ਜਿਹੜਾ ਤੁਹਾਨੂੰ ਟੈਸਟ ਦੀ ਤਿਆਰੀ ਕਰਾਈ ਜਾਂਦੀ, ਤੁਸੀਂ ਉਹ ਤੋਂ ਸੈਟੀਸਫਾਈ ਸੀ, ਤਾਂ ਹੀ ਤੁਹਾਡਾ ਮਤਲਬ ਟੈਸਟ ਜਿਹੜਾ ਕਲੀਅਰ ਹੋਇਆ?
ਹਾਂਜੀ।
ਕਹਿਣਾ ਚਾਹੁੰਦੇ ਜੇ ਬਾਕੀ ਸਟੂਡੈਂਟ ਹੈਗੇ?
ਹਾਂਜੀ। ਨਹੀਂ, ਬਾਕੀ ਤੇ ਚਲੋ ਸਾਰੇ ਮਤਲਬ ਸਟੂਡੈਂਟ ਜਿਹੜੇ ਨਹੀਂ ਵੀ, ਜਿਨ੍ਹਾਂ ਨੂੰ ਨਹੀਂ ਵੀ ਪਾਸ ਹੋਣ ਦੀ ਉਮੀਦ, ਉਹ ਵੀ ਚਲੋ ਪਾਸ ਹੋ ਗਏ ਆ ਸਾਰੇ ਸਟੂਡੈਂਟ। ਹਾਂਜੀ।
ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਜੇ ਤੇ ਕਿਹੜੇ ਇੰਸਟੀਟਿਊਸ਼ਨ ਪੜ੍ਹਦੇ ਸੀ ਤੇ ਕਿਹੜਾ ਟੈਸਟ ਤੁਹਾਡਾ ਕਲੀਅਰ ਹੋਇਆ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਤਿਨ ਸ਼ਰਮਾ, ਮੈਂ ਵਿਲੇਜ ਦਾਰਾਪੁਰ ਦਾ ਤੇ ਮੈਂ ਹਾਰਡਲਾਈਨ ਇੰਸਟੀਚਿਊਟ ਤੋਂ ਪੜ੍ਹਿਆ ਤੇ ਮੇਰੇ ਆਰਮੀ ਜੀਡੀ ਦਾ ਤੇ ਕਲਰਕ ਦਾ ਦੋਵਾਂ ਦਾ ਟੈਸਟ ਪਾਸ ਹੋ ਗਿਆ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸਰ ਬਹੁਤ ਵਧੀਆ ਪੜ੍ਹਾਉਂਦੇ ਇੱਥੇ ਤੇ ਸਾਰੇ ਜਿਹੜੇ ਮਤਲਬ ਬੱਚੇ ਪੜ੍ਹਦੇ ਸੀ ਉਹਨਾਂ ਸਾਰਿਆਂ ਦਾ ਵਧੀਆ ਹੋ ਗਿਆ ਸਾਰਿਆਂ ਦਾ। ਮਤਲਬ ਇੱਥੇ ਸਕਸੈਸ ਰੇਟ ਬਹੁਤ ਵਧੀਆ ਹੈ। ਸਾਰਿਆਂ ਨੇ ਆਪਣੀ ਬਹੁਤ ਵਧੀਆ ਪੜ੍ਹਾਈ ਕੀਤੀ, ਸਰ ਬਹੁਤ ਵਧੀਆ ਪੜ੍ਹਾਉਂਦੇ ਨੇ ਇੱਥੇ ਤੇ ਸਾਰਿਆਂ ਨੂੰ ਇਹੋ ਹੀ ਹੈ ਕਿ ਇੱਥੇ ਇੱਕ ਵਾਰ ਆ ਕੇ ਜ਼ਰੂਰ ਦੇਖੋ, ਬਹੁਤ ਵਧੀਆ ਪੜ੍ਹਾਉਂਦੇ।